ਕਿਵੇਂ ਨੇਪਾਲੀਆਂ ਨੇ ਕਾਂਗੜੇ ਦੇ ਕਿਲੇ ਤੇ ਕਬਜ਼ਾ ਕਰ ਲਿਆ ਸੀ। Maharaja ranjit singh ਨੇ ਭਜਾਈ ਨੇਪਾਲੀ ਫੌਜ ਅਤੇ ਖਾਲਸਾ ਰਾਜ ਦਾ ਕੀਤਾ ਐਲਾਨ। ਕਿਵੇਂ ਹਿਮਾਚਲ ਬਣਿਆ ਸੀ ਪੰਜਾਬ ਦਾ ਹਿੱਸਾ। ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਕਾਂਗੜੇ ਦੇ ਕਿਲੇ ਦੀ। ਕਿਸ ਤਰ੍ਹਾਂ ਨੇਪਾਲੀਆਂ ਤੋਂ ਕਾਂਗੜੇ ਦੇ ਕਿਲੇ ਨੂੰ ਬਚਾਇਆ ਅਤੇ ਪੰਜਾਬ ਦਾ ਹਿੱਸਾ ਬਣਾਇਆ। ਜਦੋਂ ਨੇਪਾਲੀ ਅਮਰ ਸਿੰਘ ਥਾਪਾ ਦੀ ਅਗਵਾਈ ਦੇ ਵਿੱਚ ਗੋਰਖੇ ਹਿਮਾਚਲ ਪਰਬਤ ਦੇ ਨਾਲ-ਨਾਲ ਪਹਾੜੀ ਰਾਜਿਆਂ ਨੂੰ ਹਰਾਉਂਦੇ ਹੋਏ ਕਾਂਗੜੇ ਤੱਕ ਪੁੱਜ ਗਏ। ਉਹਨਾਂ ਦਾ ਮਕਸਦ ਕਾਂਗੜੇ ਦੇ ਕਿਲੇ ਤੇ ਕਬਜ਼ਾ ਕਰਨਾ ਸੀ। ਜਦੋਂ ਗੋਰਖੇ ਕਾਂਗੜਾ ਪੁੱਜੇ ਤਾਂ ਇਸ ਦੀ ਜਾਣਕਾਰੀ ਕਾਂਗੜੇ ਦੇ ਰਾਜੇ ਸੰਸਾਰ ਚੰਦ ਨੂੰ ਮਿਲੀ ਤਾਂ ਉਸ ਨੇ ਮਹਾਰਾਜਾ ਰਣਜੀਤ ਸਿੰਘ ਅਤੇ ਅੰਗਰੇਜ਼ਾਂ ਤੋਂ ਮਦਦ ਮੰਗੀ। ਦੂਜੇ ਪਾਸੇ ਗੋਰਖਿਆਂ ਨੇ ਵੀ ਅੰਗਰੇਜ਼ਾਂ ਤੋਂ ਮਦਦ ਮੰਗੀ ਅਤੇ ਮਹਾਰਾਜਾ ਰਣਜੀਤ ਸਿੰਘ ਨੂੰ ਕਿਹਾ, ਤੁਸੀਂ ਇਸ ਲੜਾਈ ਵਿੱਚ ਦਖਲ ਨਾ ਦਿਓ, ਇਸ ਦੇ ਬਦਲੇ ਅਸੀਂ ਤੁਹਾਨੂੰ ਨਜ਼ਰਾਨੇ ਭੇਂਟ ਕਰਾਂਗੇ। ਦੂਜੇ ਪਾਸੇ ਅੰਗਰੇਜ਼ਾਂ ਨੇ ਗੋਰਖਿਆਂ ਦੀ ਬੇਨਤੀ ਅਤੇ ਰਾਜਾ ਸੰਸਾਰ ਚੰਦ ਦੀ ਅਪੀਲ ਨੂੰ ਇਸ ਕਰਕੇ ਰੱਦ ਕਰ ਦਿੱਤਾ ਕਿ ਮਹਾਰਾਜਾ ਰਣਜੀਤ ਸਿੰਘ ਦੇ ਨਾਲ ਅੰਮ੍ਰਿਤਸਰ ਸੰਧੀ ਦੇ ਮੁਤਾਬਿਕ ਸਤਲੁਜ ਦੇ ਪੱਛਮ ਵੱਲ ਲੋਕਾਂ ਦੇ ਕਿਸੇ ਵੀ ਮਾਮਲੇ ਵਿੱਚ ਅਸੀਂ ਦਖਲ ਨਹੀਂ ਦੇ ਸਕਦੇ। ਮਹਾਰਾਜਾ ਰਣਜੀਤ ਸਿੰਘ ਨੇ ਵੀ ਗੋਰਖਿਆਂ ਦੀ ਇਸ ਪੇਸ਼ਕਸ਼ ਨੂੰ ਠੁਕਰਾ ਦਿੱਤਾ, ਕਿਉਂਕਿ ਮਹਾਰਾਜਾ ਰਣਜੀਤ ਸਿੰਘ ਵੀ ਕਾਂਗੜੇ ਨੂੰ ਪੰਜਾਬ ਦਾ ਹਿੱਸਾ ਬਣਾਉਣਾ ਚਾਹੁੰਦੇ ਸਨ, ਕਿਉਂਕਿ ਇਸ ਪਾਸੇ ਤੋਂ ਪੰਜਾਬ ਉੱਤੇ ਹਮਲੇ ਦਾ ਖਤਰਾ ਘਟ ਜਾਵੇ। ਇਸ ਕਰਕੇ ਕਾਂਗੜੇ ਨੂੰ ਬਾਹਰੀ ਹਮਲਿਆਂ ਤੋਂ ਬਚਾਉਣਾ ਮਹਾਰਾਜਾ ਰਣਜੀਤ ਸਿੰਘ ਦੀ ਮਜਬੂਰੀ ਸੀ। ਸੰਸਾਰ ਚੰਦ ਦੀ ਇਸ ਬੇਨਤੀ ਨੂੰ ਮਹਾਰਾਜਾ ਰਣਜੀਤ ਸਿੰਘ ਮਨਜ਼ੂਰ ਕਰ ਸਕਦੇ ਸਨ, ਪਰ ਉਹਨਾਂ ਦੀਆਂ ਕੁਝ ਸ਼ਰਤਾਂ ਸੀ ਕਿ ਕਾਂਗੜਾ ਆਪਣੇ ਆਪ ਨੂੰ ਪੰਜਾਬ ਦਾ ਹਿੱਸਾ ਮੰਨ ਲਵੇ ਅਤੇ ਕਾਂਗੜੇ ਦੇ ਕਿਲੇ ਨੂੰ ਪੰਜਾਬ ਦੀਆਂ ਫੌਜਾਂ ਦੇ ਹਵਾਲੇ ਕਰ ਦੇਵੇ। ਕਾਂਗੜੇ ਦੇ ਰਾਜੇ ਸੰਸਾਰ ਚੰਦ ਨੂੰ ਪਤਾ ਸੀ ਕਿ ਉਹ ਗੋਰਖਿਆਂ ਤੋਂ ਜਿੱਤ ਨਹੀਂ ਸਕਦਾ, ਇਸ ਕਰਕੇ ਉਸਨੇ ਮਹਾਰਾਜਾ ਰਣਜੀਤ ਸਿੰਘ ਦੀਆਂ ਸਾਰੀਆਂ ਸ਼ਰਤਾਂ ਮੰਨ ਲਈਆਂ। ਉਸ ਤੋਂ ਬਾਅਦ ਮਹਾਰਾਜਾ ਰਣਜੀਤ ਸਿੰਘ ਨੇ ਕਾਂਗੜੇ ਦੇ ਆਲੇ ਦੁਆਲੇ ਸਾਰੇ ਰਾਜਿਆਂ ਨੂੰ ਕਿਹਾ ਕਿ ਉਹ ਕਿਸੇ ਵੀ ਤਰ੍ਹਾਂ ਦਾ ਸਾਮਾਨ ਗੋਰਖਿਆਂ ਨੂੰ ਨਾ ਵੇਚਣ ਅਤੇ ਖਾਲਸਾ ਫੌਜ ਨੇ ਨੇਪਾਲ ਵੱਲੋਂ ਵੀ ਉਹਨਾਂ ਦੇ ਸਾਮਾਨ ਦੀ ਸਪਲਾਈ ਬੰਦ ਕਰ ਦਿੱਤੀ। 24 ਅਗਸਤ 1809 ਨੂੰ ਸਿੱਖ ਫੌਜ ਨੇ ਕਾਂਗੜੇ ਦੇ ਕਿਲੇ ਉੱਤੇ ਹਮਲਾ ਕਰ ਦਿੱਤਾ। ਗੋਰਖਿਆਂ ਦੇ ਕੋਲ ਹੁਣ ਖਾਣ ਪੀਣ ਦਾ ਸਾਮਾਨ ਖਤਮ ਹੋਣ ਲੱਗ ਪਿਆ ਅਤੇ ਗੋਰਖਿਆਂ ਨੇ ਹੌਲੀ-ਹੌਲੀ ਪਿੱਛੇ ਹਟਣਾ ਸ਼ੁਰੂ ਕਰ ਦਿੱਤਾ। ਮਹਾਰਾਜਾ ਰਣਜੀਤ ਸਿੰਘ ਨੇ ਪੂਰੀ ਤਾਕਤ ਦੇ ਨਾਲ ਕਿਲੇ ਦੇ ਉੱਪਰ ਹਮਲਾ ਕਰ ਦਿੱਤਾ। ਗੋਰਖੇ ਕਿਲਾ ਛੱਡ ਕੇ ਭੱਜ ਗਏ ਅਤੇ ਕਿਲੇ ਤੋਂ ਥੋੜੀ ਦੂਰ ਗਣੇਸ਼ ਘਾਟੀ ਉੱਤੇ ਅਮਰ ਸਿੰਘ ਥਾਪਾ ਨੇ ਮੁੜ ਤੋਂ ਮੋਰਚਾ ਸੰਭਾਲ ਲਿਆ। ਹੁਣ ਪਹਾੜੀ ਰਾਜਿਆਂ ਨੇ ਵੀ ਗੋਰਖਿਆਂ ਦੇ ਉੱਤੇ ਹਮਲੇ ਕਰਨੇ ਸ਼ੁਰੂ ਕਰ ਦਿੱਤੇ, ਕਿਉਂਕਿ ਉਹ ਵੀ ਗੋਰਖਿਆਂ ਦੇ ਹਮਲਿਆਂ ਤੋਂ ਬੜੇ ਪਰੇਸ਼ਾਨ ਸੀ। ਮਹਾਰਾਜਾ ਰਣਜੀਤ ਸਿੰਘ ਨੂੰ ਪਤਾ ਸੀ ਕਿ ਗੋਰਖਿਆਂ ਦਾ ਰਾਸ਼ਨ ਖਤਮ ਹੋ ਚੁੱਕਾ ਹੈ ਤੇ ਉਹ ਭੁੱਖ ਦੇ ਮਾਰੇ ਹੋਏ ਹਨ, ਇਸ ਕਰਕੇ ਉਹ ਹੱਥੋਂ ਹੱਥੀ ਲੜਾਈ ਨਹੀਂ ਕਰ ਸਕਦੇ। ਫਿਰ ਮਹਾਰਾਜਾ ਰਣਜੀਤ ਸਿੰਘ ਨੇ ਖਾਲਸਾ ਫੌਜ ਨੂੰ ਉਹਨਾਂ ਦੇ ਉੱਤੇ ਹਮਲਾ ਕਰਨ ਵਾਸਤੇ ਹੁਕਮ ਦਿੱਤਾ। ਗੋਰਖਾ ਫੌਜ ਸਿੱਖ ਫੌਜਾਂ ਦਾ ਮੁਕਾਬਲਾ ਨਹੀਂ ਕਰ ਸਕੀ। ਮਹਾਰਾਜਾ ਰਣਜੀਤ ਸਿੰਘ ਇਸ ਲੜਾਈ ਨੂੰ ਇੱਕ ਉੱਚੀ ਪਹਾੜੀ ਤੇ ਬੈਠੇ ਦੇਖ ਰਹੇ ਸਨ। ਫਿਰ ਮਹਾਰਾਜਾ ਰਣਜੀਤ ਸਿੰਘ ਖੁਦ ਜੰਗ ਦੇ ਮੈਦਾਨ ਦੇ ਵਿੱਚ ਪੁੱਜ ਗਏ, ਜਿਸ ਦੇ ਕਾਰਨ ਗੋਰਖਾ ਫੌਜ ਘਬਰਾ ਗਈ ਅਤੇ ਪਿੱਛੇ ਹਟਣ ਲੱਗ ਪਈ ਅਤੇ ਆਪਣੀ ਹਾਰ ਮੰਨ ਲਈ। ਗੋਰਖਿਆਂ ਦੀ ਬਹਾਦਰੀ ਨੂੰ ਦੇਖ ਕੇ ਮਹਾਰਾਜਾ ਰਣਜੀਤ ਸਿੰਘ ਨੇ ਉਹਨਾਂ ਨੂੰ ਕੋਈ ਸਜ਼ਾ ਨਾ ਦਿੱਤੀ ਅਤੇ ਆਪਣੇ ਸਿਪਾਹੀਆਂ ਨੂੰ ਉਹਨਾਂ ਦੀ ਮਦਦ ਕਰਨ ਵਾਸਤੇ ਕਿਹਾ, ਕਿਉਂਕਿ ਮਹਾਰਾਜਾ ਰਣਜੀਤ ਸਿੰਘ ਇੱਕ ਇਨਸਾਫ ਪਸੰਦ ਰਾਜਾ ਸੀ। ਇਸੇ ਕਰਕੇ ਅੱਜ ਵੀ ਮਹਾਰਾਜਾ ਰਣਜੀਤ ਸਿੰਘ ਦੇ ਇਨਸਾਫ ਨੂੰ ਪੂਰੀ ਦੁਨੀਆ ਯਾਦ ਕਰਦੀ ਹੈ। ਇਸ ਹਾਰ ਤੋਂ ਬਾਅਦ ਕੁਝ ਪਹਾੜੀ ਰਾਜਿਆਂ ਨੇ ਗੋਰਖਿਆਂ ਨੂੰ ਲੁੱਟਣਾ ਸ਼ੁਰੂ ਕਰ ਦਿੱਤਾ। ਜਦੋਂ ਮਹਾਰਾਜਾ ਰਣਜੀਤ ਸਿੰਘ ਨੂੰ ਇਸ ਦੀ ਜਾਣਕਾਰੀ ਮਿਲੀ ਤਾਂ ਰਣਜੀਤ ਸਿੰਘ ਨੇ ਉਹਨਾਂ ਪਹਾੜੀ ਰਾਜਿਆਂ ਨੂੰ ਝਿੜਕਿਆ ਅਤੇ ਉਹਨਾਂ ਤੋਂ ਗੋਰਖਿਆਂ ਦਾ ਸਾਮਾਨ ਵੀ ਵਾਪਸ ਕਰਵਾਇਆ।
ਹਾਰਨ ਤੋਂ ਬਾਅਦ ਗੋਰਖਾ ਆਰਮੀ ਨੇ ਮੰਡੀ ਦੇ ਇਲਾਕੇ ਵਿੱਚ ਕੁਝ ਸਮਾਂ ਆਰਾਮ ਕੀਤਾ ਅਤੇ ਫਿਰ ਸਿੱਖ ਫੌਜਾਂ ਦੇ ਕਹਿਣ ਤੇ ਉਹ ਉੱਥੋਂ ਜਾਣ ਵਾਸਤੇ ਮਜਬੂਰ ਹੋ ਗਏ। ਇਸ ਤਰ੍ਹਾਂ ਪੰਜਾਬ ਗੋਰਖਿਆਂ ਦੇ ਹਮਲਿਆਂ ਤੋਂ ਸਦਾ ਵਾਸਤੇ ਆਜ਼ਾਦ ਹੋ ਗਿਆ। 24 ਦਸੰਬਰ 1809 ਨੂੰ ਮਹਾਰਾਜਾ ਰਣਜੀਤ ਸਿੰਘ ਕਾਂਗੜੇ ਦੇ ਕਿਲੇ ਵਿੱਚ ਦਾਖਲ ਹੋਏ ਅਤੇ ਰਾਜਾ ਸੰਸਾਰ ਚੰਦ ਨੂੰ ਕਿਲੇ ਦਾ ਕਬਜ਼ਾ ਦੇਣ ਵਾਸਤੇ ਕਿਹਾ, ਪਰ ਰਾਜਾ ਸੰਸਾਰ ਚੰਦ ਕਬਜ਼ਾ ਦੇਣ ਵਾਸਤੇ ਟਾਲ ਮਟੋਲ ਕਰਨ ਲੱਗ ਪਿਆ, ਜਦੋਂ ਕਿ ਉਸਨੇ ਮਹਾਰਾਜਾ ਰਣਜੀਤ ਸਿੰਘ ਦੇ ਨਾਲ ਵਾਅਦਾ ਕੀਤਾ ਸੀ, ਜੇਕਰ ਤੁਹਾਡੀ ਮਦਦ ਦੇ ਨਾਲ ਗੋਰਖੇ ਪਿੱਛੇ ਹਟ ਜਾਂਦੇ ਹਨ ਤਾਂ ਕਿਲਾ ਤੁਹਾਡੇ ਹਵਾਲੇ ਕਰ ਦਿੱਤਾ ਜਾਵੇਗਾ। ਰਾਜਾ ਸੰਸਾਰ ਚੰਦ ਆਪਣੀ ਜ਼ੁਬਾਨ ਦਾ ਪੱਕਾ ਬੰਦਾ ਨਹੀਂ ਸੀ। ਉਹ ਆਪਣੀਆਂ ਗੱਲਾਂ ਤੋਂ ਮੁਕਰਨ ਵਾਸਤੇ ਪ੍ਰਸਿੱਧ ਸੀ, ਪਰ ਮਹਾਰਾਜਾ ਰਣਜੀਤ ਸਿੰਘ ਸੰਸਾਰ ਚੰਦ ਦੀਆਂ ਗੱਲਾਂ ਵਿੱਚ ਆਉਣ ਵਾਲੇ ਨਹੀਂ ਸਨ। ਸੰਸਾਰ ਚੰਦ ਦੀਆਂ ਗੱਲਾਂ ਸੁਣ ਕੇ ਮਹਾਰਾਜਾ ਰਣਜੀਤ ਸਿੰਘ ਨੂੰ ਗੁੱਸਾ ਆ ਗਿਆ ਅਤੇ ਰਣਜੀਤ ਸਿੰਘ ਨੇ ਸੰਸਾਰ ਚੰਦ ਦੇ ਮੁੰਡੇ ਅਨੀਰੁੱਧ ਚੰਦ ਨੂੰ ਗ੍ਰਿਫਤਾਰ ਕਰ ਲਿਆ। ਹੁਣ ਸੰਸਾਰ ਚੰਦ ਦੇ ਕੋਲ ਕੋਈ ਰਸਤਾ ਨਹੀਂ ਬਚਿਆ ਸੀ, ਜਿਸ ਕਰਕੇ ਸੰਸਾਰ ਚੰਦ ਨੂੰ ਹਾਰ ਮੰਨਣੀ ਪਈ ਅਤੇ ਕਿਲੇ ਦਾ ਕਬਜ਼ਾ ਦੇਣਾ ਪਿਆ। ਹੁਣ ਕੁੱਲੂ, ਚੰਬਾ ਅਤੇ ਹੋਰ ਪਹਾੜੀ ਰਿਆਸਤਾਂ ਪੰਜਾਬ ਦੇ ਅਧੀਨ ਆ ਚੁੱਕੀਆਂ ਸਨ। ਉੱਥੋਂ ਦੇ ਰਾਜਿਆਂ ਨੇ ਮਹਾਰਾਜਾ ਰਣਜੀਤ ਸਿੰਘ ਨੂੰ ਨਜ਼ਰਾਨੇ ਪੇਸ਼ ਕੀਤੇ। ਕਾਂਗੜੇ ਤੋਂ ਜਿੱਤ ਕੇ ਜਦੋਂ ਮਹਾਰਾਜਾ ਰਣਜੀਤ ਸਿੰਘ ਅੰਮ੍ਰਿਤਸਰ ਪਹੁੰਚੇ ਤਾਂ ਕਿਲਾ ਗੋਬਿੰਦਗੜ੍ਹ ਵਿੱਚ ਜਿੱਤ ਦੀ ਖੁਸ਼ੀ ਵਿੱਚ ਉਹਨਾਂ ਨੂੰ ਤੋਪਾਂ ਦੀ ਸਲਾਮੀ ਦਿੱਤੀ ਗਈ ਅਤੇ ਜਿੱਤ ਦੀ ਖੁਸ਼ੀ ਮਨਾਈ ਗਈ। ਕਾਂਗੜੇ ਦੀ ਜਿੱਤ ਮਹਾਰਾਜਾ ਰਣਜੀਤ ਸਿੰਘ ਵਾਸਤੇ ਇੱਕ ਅਹਿਮ ਸੀ, ਕਿਉਂਕਿ ਹੁਣ ਇਸ ਪਾਸੇ ਤੋਂ ਪੰਜਾਬ ਉੱਤੇ ਹਮਲੇ ਹੋਣ ਦੀ ਸੰਭਾਵਨਾ ਖਤਮ ਹੋ ਚੁੱਕੀ ਸੀ। ਥੋੜੇ ਆਰਾਮ ਕਰਨ ਤੋਂ ਬਾਅਦ ਮਹਾਰਾਜਾ ਰਣਜੀਤ ਸਿੰਘ ਨੇ ਛੋਟੀਆਂ ਮਿਸਲਾਂ ਤੇ ਕਬਜ਼ੇ ਕਰਨੇ ਸ਼ੁਰੂ ਕਰ ਦਿੱਤੇ ਅਤੇ ਇਹਨਾਂ ਨੂੰ ਲਾਹੌਰ ਦਰਬਾਰ ਦੇ ਵਿੱਚ ਮਿਲਾ ਲਿਆ, ਕਿਉਂਕਿ ਇਹ ਛੋਟੇ ਕਬੀਲੇ ਆਪਣੀ ਫੌਜ ਬਣਾ ਕੇ ਟੈਕਸ ਇਕੱਠਾ ਕਰਨ ਲੱਗ ਪਏ ਸੀ, ਜੋ ਕਿਸੇ ਵੀ ਸਰਕਾਰ ਵਾਸਤੇ ਖਤਰੇ ਦੀ ਗੱਲ ਹੁੰਦੀ ਹੈ। ਇਸੇ ਕਰਕੇ ਰਣਜੀਤ ਸਿੰਘ ਨੇ ਕਸੂਰ, ਸਾਹੀਵਾਲ, ਅਟਕ, ਮੁਲਤਾਨ, ਪੇਸ਼ਾਵਰ ਤੇ ਰਣਜੀਤ ਸਿੰਘ ਨੇ ਕਬਜ਼ਾ ਕਰ ਲਿਆ। ਇਸ ਤਰ੍ਹਾਂ ਮਹਾਰਾਜਾ ਰਣਜੀਤ ਸਿੰਘ ਨੇ ਪੰਜਾਬ ਦੀਆਂ ਸਰਹੱਦਾਂ ਨੂੰ ਹੋਰ ਅੱਗੇ ਵਧਾ ਕੇ ਪੰਜਾਬ ਨੂੰ ਇੱਕ ਵਿਸ਼ਾਲ ਦੇਸ਼ ਬਣਾਇਆ ਸੀ। ਪਰ ਹੁਣ ਪੰਜਾਬ ਦੇਸ਼ ਦੇ ਟੋਟੇ ਕਰਕੇ ਪੰਜਾਬ ਨੂੰ ਇੱਕ ਛੋਟੀ ਜਿਹੀ ਸਟੇਟ ਬਣਾ ਦਿੱਤਾ ਗਿਆ ਹੈ। ਜੇਕਰ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਫਿਰ ਮਿਲਾਂਗੇ ਇੱਕ ਨਵੀਂ ਜਾਣਕਾਰੀ ਦੇ ਨਾਲ।